ਉਹ ਚੱਲ ਉੱਠ ਓਏ।
ਹਾਂ।
ਚੱਲ ਯਾਰ, ਝੋਨੇ ਤੇ ਸਪਰੇਅ ਕਰਕੇ ਉੱਠ ਕਰਾਂ। ਹੱਥ ਵਾਲੀਆਂ ਡਰਮੀਆਂ ਚੱਕ, ਕਿੱਥੇ ਪਈਆਂ?
ਓਏ ਹੱਥ ਹੁੱਥ ਵਾਲੀਆਂ ਨਹੀਂ ਛਿੜਕੀ ਦੀ ਭਰਾਵਾ, ਸਾਰੇ ਹੱਥ ਵੱਢੇ ਜਾਣਗੇ। ਭੁੰਡਾਂ ਨੂੰ 2 ਮਿੰਟ ਛਿੜਕ ਦਿਆਂਗੇ ਯਾਰ।
ਓ ਯਾਰ, 2.5 ਕਿੱਲੇ ਸਾਰੀਆਂ ਸੱਤ ਅੱਠ ਡਰਮੀਆਂ ਪੈਣੀਆਂ, ਮੈਂ ਕਮਲਾ ਹੋਇਆ ਫਿਰਦਾ।
ਐਵੇਂ ਮਰੀ ਜਾਣਾ ਯਾਰ, ਮੈਂ ਹੁਣ ਲਿਆਉਣਾ ਡਰਮੀਆਂ ਮੰਗ ਕੇ ਭੂੰਡ ਜੇ, ਤੇ ਤੂੰ ਮੈਨੂੰ 100 ਰੁਪਇਆ ਦੇ ਤੇਲ ਲਿਆਉਣ ਨੂੰ।
ਆ ਗੂਗਲ ਪੇ ਹੀ ਕਰੀ ਇਹਦੇ ਚੋਂ।
ਬਾ ਮੈਂ ਆ ਗਿਆ, ਤੇ ਤਿਆਰ ਰਹੀਂ ਮੇਰੇ ਆਉਂਦੇ ਨੂੰ।
ਕੀ ਤਿਆਰ ਆ ਮੈਂ, ਜਿੱਦ ਨਹੀਂ ਛੱਡਦੇ ਤੁਸੀਂ।
ਕਿਵੇਂ ਆਕਾਸ਼ ਓਏ?
ਠੀਕ ਆ।
ਯਾਰ ਮੈਨੂੰ ਡਰੰਮੀ ਦੇ ਆ ਇੰਜਨ ਜਿਹੇ ਵਾਲੀ।
ਲੈ ਜਾ।
ਮੈਨੂੰ ਪਤਾ ਸੀ ਤੂੰ ਕਿਹੜਾ ਮੈਨੂੰ ਜਵਾਬ ਦੇਣਾਗਾ।
ਜਵਾਬ ਤਾਂ ਨਹੀਂ ਦਿੰਦਾ। ਇਹਦੀ ਰੱਸੀ, ਪਟੇ, ਇੰਜਣ 'ਚ ਕੋਈ ਵੀ ਪ੍ਰੋਬਲਮ ਪੈਂਦੀ ਆ, ਬਣਦਾ ਮੁੱਲ ਲਊਂਗਾ ਪੈਸਿਆਂ ਦੇ ਰੂਪ 'ਚ।
ਉਹ ਭਰਾਵਾ, ਮੈਂ ਕਿਹੜਾ ਪਹਿਲੀ ਵਾਰ ਛਿੜਕਣੀ ਆ, ਮੈਨੂੰ ਪੂਰਾ ਹਿਸਾਬ ਇਹਦਾ।
ਲੈ ਜਾ, ਲੈ ਜਾ।
ਓਏ ਇਹਦੇ ਚ ਦਵਾਈ ਪਾਤੀ ਫੁੱਲ?
ਹਾਂ ਹਾਂ, ਪਾਤੀ ਸਾਰਿਆਂ ਚ। ਬਸ ਮੈਂ ਹੀ ਮਾਰ ਕਰਾਂ।
ਉਹ ਚੱਲ ਯਾਰ।
ਉਹ ਤੂੰ ਆਪ ਆਇਆ, ਚੱਲੀ ਨਹੀਂ।
ਤੇਰਾ ਸਿਆਪਾ ਹੀ ਰਹੂਗਾ ਮੈਨੂੰ ਲੱਗਦਾ ਅੱਜ। ਓਏ ਹੋਈ ਨਹੀਂ ਸ਼ਾਟ ਹਜੇ।
ਉਹ ਮੈਨੂੰ ਲੱਗਦਾ ਇਹਦੀ ਰੱਸੀ ਟੁੱਟ ਗਈ। ਮੈਂ ਆਕਾਸ਼ ਨੂੰ ਫੋਨ ਲਾ ਕੇ ਸੱਦਦਾ, ਉਹਨੂੰ ਹਿਸਾਬ ਆਪੇ ਕਰ ਲੂ ਲੋਟ। ਤੇ ਤੂੰ ਐ ਕਰ, ਇੱਕ ਹੋਰ ਪਾਇਆ, ਮੈਂ ਉਹਨੂੰ ਸੱਦਦਾ।
ਮੈਂ ਤਾਂ ਆਪ ਨਹੀਂ ਚੱਕਦਾ ਜਿੰਨਾ ਚਿਰ ਤੂੰ ਨਹੀਂ ਚੱਕਦਾ। ਕੱਲੇ ਤੋਂ ਪਵਾਉਣ ਨੂੰ ਫਿਰਦਾ ਤੂੰ ਤਾਂ।
ਉਹ ਜਾਨ ਨਿਕਲਦੀ, ਇੱਕ ਪਾਇਆ।
ਸੱਦ ਸੱਦ ਉਹਨੂੰ।
ਫੋਨ ਦੇ ਦੇ।
ਉਹ ਕੀ ਹੋ ਗਿਆ?
ਉਹ ਰੱਸੀ ਜੀ ਰੈਲੀ ਜੀ ਹੋ ਗਈ ਯਾਰ।
ਰੈਲੀ ਕਾਹਦੀ ਆ, ਰੱਸੀ ਤਾਂ ਤੂੰ ਤੋੜ ਹੀ ਦਿੱਤੀ ਆ, ਪਲੱਗ ਪਲੁੱਗ ਵੀ ਖਰਾਬ ਕਰਿਆ ਪਿਆ ਯਾਰ। ਮੇਰਾ ਤਾਂ 800-900 ਦਾ ਨੁਕਸਾਨ ਕਰਤਾ ਤੂੰ।
ਉਹ ਯਾਰ ਮੈਂ ਕਹਿੰਦਾ ਪਲੱਗ ਖਰਾਬ, ਮੇਰਾ ਚੱਕੀ ਨੇ ਸਟਾਰਟ ਹੀ ਨਹੀਂ ਹੋਈ ਇਹ।
ਭਰਾਵਾ, ਸ਼ਾਮ ਨੂੰ ਮੈਂ ਤਾਂ ਆਪ ਛਿੜਕਣੀ ਆ, ਮੈਨੂੰ 800-900 ਰੁਪਈਆ ਦਿਓ ਹੁਣ।
ਹੁਣ ਕਸੌਲੀ ਮੂੰਹ ਜਾ, ਤੈਨੂੰ ਉਦੋਂ ਮੈਂ ਕੀ ਕਿਹਾ ਸੀਗਾ ਵੀ ਹੱਥਾਂ ਨੀ ਨਾ ਛਿੜਕਣਗੇ, ਹੱਥਾਂ ਨੀ ਨਾ ਛਿੜਕਣਗੇ। ਹੁਣ 900 ਦੀ ਘੋੜੀ ਨਵ੍ਹਾਤੀ ਤੂੰ ਮੇਰੀ।
ਓਏ ਇੰਨੀ ਕੁ ਪਰਵਾਹ ਕਿਹਨੂੰ ਆ, ਖਰਚੇ ਤੇ ਪਰਚੇ ਤਾਂ ਹੁੰਦੇ ਹੀ ਰਹਿੰਦੇ ਆ।
ਇੱਕ ਤਾਂ 900 ਦੀ ਘੋੜੀ ਨਵ੍ਹਾਤੀ, ਉੱਤੋਂ ਤੁੱਕਾ ਮਾਰਦੇ।
ਯਾਰ ਨਹੀਂ ਹੁਣ ਮੁੜਦੇ, ਛਿੜਕਾ ਲਈ ਜਦੋਂ ਛਿੜਕਾਉਣੀ ਹੋਈ।